ਕੀ ਦੇਖ ਸਕਦੇ ਹੋ, ਝੋਟੀ ਬਹੁਤ ਸੋਹਣੀ ਹੈਗੀ। 8 ਮਹੀਨਿਆਂ ਦੀ ਗੱਭਣ ਆ ਬਾਈ ਕਹਿੰਦਾ।
8 ਮਹੀਨੇ ਦੀ ਗੱਭਣ ਆ ਜੀ ਇਹ।
2.5 ਸਾਲ ਤੋਂ ਉੱਪਰ ਆ, 8 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਗਈ।
ਭਾਰ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਆ, ਭਾਰ ਪੈਣ ਦੀ ਗਾਰੰਟੀ ਆ।
ਹਾਂਜੀ।
ਠੀਕ ਆ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਧਨੌਲਾ ਮੰਡੀ ਤੇ ਤੁਹਾਨੂੰ ਬਾਹਰ ਦਿਖਾ ਰਹੇ ਆ ਕੱਟੀਆਂ, ਜਿਹੜੀਆਂ ਕਾਟੂ ਮਾਲ ਦੇ ਵਿੱਚ ਕੱਟੀਆਂ ਖੜੀਆਂ ਹੁੰਦੀਆਂ, ਤੁਹਾਨੂੰ ਉਹਦੀ ਵੀਡੀਓ ਦਿਖਾਉਣੇ ਆ, ਕੱਟੀਆਂ ਦੀ ਜਾਣਕਾਰੀ ਲੈ ਕੇ ਦਵਾਂਗੇ। ਤੇ ਦੇਖ ਸਕਦੇ ਹੋ ਬਹੁਤ ਮਾਲ ਆਇਆ ਅੱਜ, ਕੱਟੀਆਂ ਝੋਟੀਆਂ ਦਿਖਾਵਾਂਗੇ। ਕਾਟੂ ਮਾਲ ਦੇ ਵਿੱਚ ਵੀਰ ਲਈ ਖੜੇ ਹੁੰਦੇ ਆ, ਹੈਗੇ ਘਰ ਵਾਲੀ ਹੁੰਦੇ ਨੇ, ਜਾਣੀ ਇਹ ਇੱਧਰ ਬਾਹਰੇ ਖੜੇ ਹੁੰਦੇ ਆ ਕਾਟੂ ਮਾਲ ਦੇ ਵਿੱਚ। 11 ਤਰੀਕ ਵਾਲੀ ਮੰਡੀ ਤੇ ਆ। ਆਜੋ ਆਪਾਂ ਕਰਦੇ ਆ ਗੱਲਬਾਤ ਕਿਸੇ ਵੀਰ ਨਾਲ, ਤੁਹਾਨੂੰ ਕੱਟੀਆਂ ਡਿਟੇਲ ਲੈ ਕੇ ਦਿੰਨੇ ਆ, ਕਿਹੜੀਆਂ ਕਿਹੜੀਆਂ ਕੱਟੀਆਂ ਆਈਆਂ ਨੇ ਇੱਥੇ ਤੇ ਸਾਰੀਆਂ ਉਹ ਆਈਆਂ ਨੇ। ਤੇ ਆਜੋ ਪਹਿਲਾਂ ਬਾਈ ਦੀ ਵੀਡੀਓ ਬਣਾ ਲਈਏ। ਤੇ ਆਹ ਕੱਟੀਆਂ ਲੈ ਕੇ ਆਇਆ ਬਾਈ, ਤੇ ਆਹ ਦੋ ਕੱਟੀਆਂ ਲੈ ਕੇ ਆਇਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ ਇੱਧਰ ਝੋਲੀ ਝਾਲੀ ਦੇਖ ਸਕਦੇ ਹੋ, ਤੇ ਇਹਦੀ ਵੀ ਝੋਲੀ ਝਾਲੀ ਦੇਖ ਸਕਦੇ ਹੋ ਤੁਸੀਂ। ਤੇ ਪੁੱਛਦੇ ਆ ਬਾਈਆਂ ਨੂੰ ਕੀ ਰੇਟ ਰੂਟ ਹੈ ਇਹਦਾ। ਤੇ ਦੇਖੋ ਕਿਰਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਆਹ ਕਿੰਨੀਆਂ ਕੱਟੀਆਂ ਲੈ ਕੇ ਆਏ ਹੋ?
ਬਾਈ ਅੱਜ ਤਾਂ ਪੰਜ ਲੈ ਕੇ ਆਏ ਸੀ, ਦੋ ਵੇਚਤਾ, ਤਿੰਨ ਰਹਿ ਗਏ।
ਤਿੰਨ ਰਹਿ ਗਈਆਂ, ਦੋ ਵੇਚਤੀਆਂ।
ਹਾਂਜੀ।
ਠੀਕ ਆ, ਕਿੰਨੀ ਕਿੰਨੀ ਉਮਰ ਆ ਗਈ?
ਉਮਰ ਬਾਈ ਇਹਦੀ ਤੇ 1 ਸਾਲ ਦੀ ਆ।
ਇਹਦੀ 1 ਸਾਲ ਦੀ ਆ।
ਆਹ ਕੱਟਿਆ ਸਵਾ ਸਵਾ ਸਾਲ ਦੇ ਦੋਨੇ।
ਉਹ ਸਵਾ ਸਵਾ ਸਾਲ ਦੀ ਆ ਨਾ, 1 ਸਾਲ ਦੀ ਆ।
ਹਾਂਜੀ।
ਇਹਦਾ ਰੇਟ ਕੀ ਆ?
ਇਹ ਦੇ ਲੈਣ ਦੇਣ ਬਾਈ ਜੀ 13,000 ਰੁਪਇਆ।
13,000 ਰੁਪਏ ਦੇਣੀ ਆ ਗਈ।
ਉਹ ਜੋੜਾ ਦੇਣਾ ਆਪਾਂ 55,000 ਦਾ।
ਉਹ 55,000 ਦਾ ਦੇਣਾ।
ਹਾਂਜੀ।
ਉਹ ਹੋ ਜੂ ਹੋਰ ਮਾਣ ਤਾਣ?
ਹਾਂ, ਕਰ ਦਾਂਗੇ ਮਾਣ ਤਾਣ ਮੌਕੇ ਤੇ।
ਠੀਕ ਆ। ਨੰਬਰ ਕੀ ਆਪਣਾ?
ਨੰਬਰ 9872211955।
ਕਿਹੜਾ ਪਿੰਡ ਆ?
ਉੱਗੋ ਕੀ ਆ ਬਾਈ ਜੀ।
ਉੱਗੋ ਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਆਈ ਮੰਡੀ ਆਉਣਾ, ਆਈ ਮੰਡੀ ਮਾਲ ਵੇਚਦੇ ਆ।
ਠੀਕ ਆ, ਵਪਾਰ ਦਾ ਕੰਮ ਆਪਣਾ?
ਹਾਂ, ਵਪਾਰ ਦਾ।
ਘਰੇ ਜਿਹੜੀ ਮਰਜ਼ੀ ਨਸਲ ਲੈ ਲਈਏ ਆਪਾਂ?
ਕਿਹੜੀ ਮਰਜ਼ੀ ਨਸਲ ਲੈ ਲਈ, ਸਾਰੇ ਨਸਲ ਤਿਆਰ ਨੇ।
ਬੂਰੀ, ਨੀਲੀ ਰਾਵੀ ਹਨਾ, ਜਿਹੜੀ ਮਰਜ਼ੀ।
ਸਭ ਮਾਲ ਮਿਲਦਾ ਆਪਣੇ ਕੋਲ, ਕੱਟਾ ਲੈ ਕੇ ਵੇਚਦੇ ਆਪਾਂ।
ਯਾਨੀ ਸਪੈਸ਼ਲ ਕੱਟੀਆਂ ਦਾ ਕੰਮ ਆ।
ਹਾਂ, ਸਪੈਸ਼ਲੀ ਕੱਟੇ ਦਾ ਕੰਮ ਬਾਈ ਆਪਣਾ।
ਠੀਕ ਆ, ਆਪਾਂ ਬਾਈ ਪੂਰੀ ਤਸੱਲੀ ਵਾਲੀਆਂ ਹੋਣਗੀਆਂ ਕੱਟੀਆਂ ਨਾ?
ਪੂਰੀ ਤਸੱਲੀ ਆ ਨੇ, ਚੰਗੀ ਮੈਂਹ ਦੀ ਕੱਟੀ ਲੈਣੇ, ਮਾੜੀ ਮੈਂਹ ਦੀ ਕੱਟੀ ਲੈਂਦੇ ਨਹੀਂ ਆਪਾਂ।
ਠੀਕ ਆ, ਠੀਕ ਆ। ਟੂਕੇ ਵਾਲੇ ਗੱਬਣ ਗੁੱਬਣ ਵੀ ਆ ਜਾਂਦੀਆਂ ਨੇ?
ਹਾਂ, ਗੱਬਣ ਵੀ ਆ ਜਾਂਦੇ ਪਸ਼ੂ ਸਾਡੇ ਕੋਲ, ਤੋਕੜੇ ਝੋਟੇ ਵੀ ਲੈ ਲੈਂਦੇ ਆ।
ਠੀਕ ਠੀਕ ਆ ਬਾਈ।
1.5-1.5 ਲੱਖ ਦੀ, ਸਵਾ ਸਵਾ ਲੱਖ ਦੀ ਤੋਕੜੇ ਝੋਟੇ ਵੀ ਲੈ ਲੈਣੇ ਆਪਾਂ।
ਠੀਕ ਆ ਬਾਈ।
ਹਾਂ, ਆਈ ਮੰਡੀ ਮਾਲ ਵੇਚਦੇ ਆਪਾਂ,
ਤੇ ਠੀਕ ਆ, ਹਰੇਕ ਮੰਡੀ ਆਉਣੇ ਆ ਜਾਨੀ।
ਪੱਕੀ ਮੰਡੀ ਆਉਣੇ ਆ।
ਠੀਕ ਆ ਬਾਈ, ਧੰਨਵਾਦ। ਤੇ ਲੈ ਬਾਈ, ਤਿੰਨ ਕੱਟੀਆਂ ਲੈ ਕੇ ਆਇਆ ਬਾਈ। ਬਾਈ ਕਹਿੰਦਾ ਪੰਜ ਲੈ ਕੇ ਆਏ ਸੀਗੇ, ਉਹਦੇ ਵਿੱਚ ਦੋ ਸੇਲ ਕਰਤੀਆਂ ਤੇ ਇਹ ਤਿੰਨ ਰਹਿ ਗਈਆਂ। ਆਹ ਸਾਲ ਦੀ ਆ, ਆਹ ਸਵਾ ਸਾਲ ਦੀਆਂ। ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਸੰਪਰਕ ਕਰ ਲਿਓ, ਰੇਟ ਆਪੀ ਬਾਈ ਬਣਾ ਲਊਗਾ। ਤੇ ਇੱਧਰ ਬਾਈ ਜੀ ਕੱਟੀ ਲਈ ਖੜਾ ਇੱਕ, ਤੇ ਇਹਦੀ ਝੋਲੀ ਝਾਲੀ ਤੁਸੀਂ ਦੇਖ ਸਕਦੇ ਹੋ, ਇਹਦੀ ਵੀ ਝੋਲੀ ਝਾਲੀ ਦੇਖ ਸਕਦੇ ਹੋ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਦਾ?
ਮੈਂ ਧਨੌਲੇ ਹੀ ਆ ਜੀ ਵੀਰ ਜੀ।
ਧਨੌਲਾ ਹੀ ਆ। ਇੱਕ ਕੱਟੀ ਲੈ ਕੇ ਆਏ ਹੋ?
ਹਾਂਜੀ, ਇੱਕ ਕੱਟੀ ਹੈ ਜੀ।
ਕੀ ਮੁੱਲ ਆ ਇਹਦਾ?
ਇਹਦਾ 18,000 ਰੁਪਇਆ ਮੁੱਲ ਹੈ ਜੀ।
18,000 ਮੁੱਲ ਹੈਗਾ। ਤੇ ਕਿੰਨੀ ਉਮਰ ਆ?
ਹਾਂਜੀ, ਉਮਰ ਹੈਗੀ ਜੀ ਸਵਾ ਸਾਲ ਜੀ।
ਸਵਾ ਸਾਲ ਆ।
ਹਾਂਜੀ, ਦੇ ਦਾਂਗੇ ਜੀ 16 ਦੀ।
ਦੇਣੀ ਕਿੰਨੇ ਦੀ ਆ? 16 ਦੀ।
ਹਾਂਜੀ, ਹੋ ਜੂ ਜੀ ਮਾਣ ਤਾਣ।
ਹੋਰ ਹੋ ਜੂ ਮਾਣ ਤਾਣ? ਠੀਕ ਆ। ਵਪਾਰ ਦਾ ਕੰਮ ਆਪਣਾ?
ਨਹੀਂ ਨਹੀਂ ਵੀਰੇ, ਲੋਕਲ ਹੀ ਹੈ ਜੀ।
ਅੱਛਾ, ਲੋਕਲ ਹੀ ਆ, ਘਰ ਦੀ ਆ।
ਹਾਂਜੀ ਹਾਂਜੀ ਹਾਂ,
ਠੀਕ ਆ ਬਾਈ। ਤੇ ਕਿਹੜਾ ਪਿੰਡ ਆ?
ਪਿੰਡ ਧਨੌਲਾ ਜੀ।
ਧਨੌਲਾ। ਨੰਬਰ?
ਨੰਬਰ ਜੀ 62 80 86 75 96 ਜੀ।
ਦੁਬਾਰੇ ਫਿਰ ਬੋਲਿਓ।
62 80 86 75 96 ਜੀ।
ਠੀਕ ਆ, ਵਪਾਰ ਦਾ ਕੰਮ ਨਹੀਂ ਯਾਰ, ਘਰ ਦੀ ਕੱਟੀ ਆ, ਘਰੋਂ ਲੈ ਕੇ ਆਏ ਹੋ।
ਨਹੀਂ, ਘਰ ਦੀ ਕੱਟੀ ਹੈ ਜੀ। ਹਾਂਜੀ।
ਠੀਕ ਆ ਬਾਈ, ਧੰਨਵਾਦ।
ਠੀਕ ਹੈ।
ਤੇ ਲਓ ਬਾਈ, ਆਹ ਕੱਟੀ ਲੈ ਕੇ ਆਇਆ ਬਾਈ। ਬਾਈ ਕਹਿੰਦਾ ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਈ ਨਾਲ ਸੰਪਰਕ ਕਰ ਲਿਓ ਜੇ ਬਾਈ ਆਹ ਕੱਟੀ ਪਸੰਦ ਆਉਂਦੀ ਆ। ਤੇ ਇੱਧਰ ਖੜੀ ਆ ਇੱਕ ਕੱਟੀ, ਆਹ ਵੀ ਤੁਹਾਨੂੰ ਦਿਖਾਉਣੇ ਆਗੇ ਤੋਰੀ। ਤੇ ਆਹ ਕੱਟੀ ਦੀ ਤੁਸੀਂ ਦੇਖ ਸਕਦੇ ਹੋ, ਝੋਲੀ ਝਾਲੀ ਇਹਦੀ ਵੀ ਦੇਖ ਸਕਦੇ ਹੋ। ਹਾਂ ਬਾਜੀ, ਕਿੰਨੇ ਪੈਸੇ ਨੇ ਇਹਦੇ?
ਹਾਂਜੀ।
ਕਿੰਨੇ ਪੈਸੇ ਲਾਏਗਾ?
ਉਹ ਮੇਰੇ ਡੈਡੀ ਨੂੰ ਢਾਈ।
ਕਿਹੜਾ ਡੈਡੀ ਹੈ ਤੇਰਾ? ਕਿਹੜਾ ਡੈਡੀ ਹੈ ਤੇਰਾ? ਆ ਛੋਟੀ ਆ ਕੱਟੀ, 21,000 ਰੁਪਿਆ।
ਭਾਈ 21,000 ਰੁਪਇਆ। ਹਾਂਜੀ।
ਕਿੰਨੀ ਉਮਰ ਹੈ ਇਹਦੀ?
ਉਮਰ ਤਾਂ ਇਹ 11 ਮਹੀਨੇ ਦੀ ਹੈ।
11 ਮਹੀਨਿਆਂ ਦੀ ਆ।
ਹਾਂਜੀ।
ਠੀਕ ਆ, ਮਾਨਦਾਨ ਹੋ ਜੂ ਹੋਰ?
ਮਾਨਤਾਨ ਹੋ ਜੂਗਾ ਜੀ।
ਠੀਕ ਆ, ਇੱਕ ਹੀ ਆ?
ਚਾਰ ਨਹੀਂ, ਦੋ ਆਨ।
ਅੱਛਾ, ਚਾਰ ਨੇ।
ਇਹਨਾਂ ਦਾ 16,000 ਰੁਪਇਆ ਰੇਟ ਹੈ ਜੋੜੇ ਦਾ।
ਆਹ ਫੜ ਪਹਿਲਾਂ। ਇਹਨਾਂ ਦਾ 16,000 ਰੁਪਿਆ ਦੋਨਾਂ ਦਾ।
16,000 ਹੈ ਜੀ। ਹਾਂਜੀ।
ਇਹਨਾਂ ਦੀ ਉਮਰ ਕਿੰਨੀ ਆ?
ਇਹ ਤਾਂ ਹੈਗੇ ਜੀ 7-7 8-8 ਮਹੀਨੇ ਦੀਆਂ ਨੇ।
ਠੀਕ ਆ, ਉਹ ਪਰਲੀ ਉਹ
ਕਿਹੜੀ? ਆਹ ਕੱਟੀ ਹੈਗੀ ਸਾਲ ਤੋਂ ਉੱਤੇ ਹੈ ਜੀ।
ਸਾਲ ਤੋਂ ਉੱਪਰ ਆ।
ਹਾਂਜੀ।
ਇਹਦੀ ਕਿ 26,000।
ਇਹਦਾ 26,000
ਕਿੰਨੇ ਦੀ ਹੋ ਜੂ?
ਹੋ ਜੂ ਜੀ, ਦੇਖੋ ਮੌਕੇ ਤੇ ਪਤਾ ਲੱਗ ਜੂਗਾ। ਬਈ ਛੱਡ ਨਾ, ਇੰਨੇ ਦੀ ਨਹੀਂ ਹੋਣੀ।
ਹੋ ਜੂ 17-18 ਦੀ? ਹਾਂ,
ਇਹ 21 ਤੋਂ ਉੱਤੇ ਉੱਤੇ ਹੋਊਗੀ ਜੀ, 21 22।
20 ਦੀ ਹੋ ਜੂ? 20 ਦੀ ਵੀ ਨਹੀਂ ਹੋਣੀ?
ਨਾ ਜੀ।
ਠੀਕ ਆ, ਨੰਬਰ ਬੋਲੀ ਕਰਾਂ।
81461 42858।
ਕਿਹੜਾ ਪਿੰਡ ਆ?
ਲੌਂਗ ਵਾਲੇ, ਦਾਣਾ ਮੰਡੀ, ਸੰਗਰੂਰ ਜੀ।
ਲੌਂਗੋਵਾਲ। ਜ਼ਿਲ੍ਹਾ ਕਿਹੜਾ ਪੈ ਜਾਂਦਾ? ਸੰਗਰੂਰ ਹੈ ਨਾ।
ਦਾਣਾ ਮੰਡੀ 'ਚ ਬੈਠੇ ਆ ਜੀ।
ਠੀਕ ਆ,
ਜਿੰਨੀਆਂ ਮਰਜ਼ੀ ਕੱਟੀਆਂ ਲੈਣੀਆਂ ਹੋਵੇ ਗੱਲ ਕਰ ਸਕਦੇ ਹੋ।
ਓਕੇ। ਹਰ ਇੱਕ ਕੱਟੀ ਮਿਲ ਜਾਂਦੀ ਆ।
ਹਰੇਕ ਮੱਝ ਵੀ ਗੱਬਣ ਵੀ ਹਰੇਕ ਮਿਲੂਗੀ।
ਠੀਕ ਆ, ਓਕੇ, ਧੰਨਵਾਦ।
ਹਾਂ, ਧੰਨਵਾਦ।
ਤੇ ਲਓ ਬਈ, ਇਹ ਚਾਰ ਕੱਟੀਆਂ ਇੱਧਰ ਲੈ ਬਾਈ ਲੈ ਕੇ ਆਇਆ। ਤੇ ਦਾਣਾ ਮੰਡੀ ਜਿਹੜੇ ਬਾਈ ਬੈਠੇ ਹੁੰਦੇ ਨੇ ਨਾ, ਤੁਹਾਨੂੰ ਪਤਾ ਸਾਰੇ ਪਿੰਡਾਂ 'ਚ ਬੈਠੇ ਹੁੰਦੇ ਨੇ, ਤੇ ਉਹਨਾਂ ਕੋਲ ਕੱਟੀਆਂ ਨੇ ਇਹ। ਤੇ ਜੇ ਕੋਈ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦਿੱਤਾ, ਕਰ ਲਿਓ ਸੰਪਰਕ। ਤੇ ਆਜੋ ਤੁਹਾਨੂੰ ਹੋਰ ਵੀ ਦਿਖਾਉਣੇ ਆ ਕੱਟੀਆਂ ਜਿਵੇਂ। ਤੇ ਆਹ ਬਾਈ ਇੱਧਰ ਕੱਟੀ ਲਈ ਖੜਾ ਗਾ ਬਾਈ, ਤੋਰੀਆਂ ਨੂੰ। ਤੇ ਜਿਵੇਂ ਆਹ ਕੱਟੀ ਲਈ ਖੜਾ ਗਾ ਇੱਕ, ਝੋਲੀ ਝਾਲੀ ਤੁਹਾਨੂੰ ਦਿਖਾ ਦਿੰਦੇ ਆ। ਚਾਰੇ ਥਣ ਨੇ। ਕਿਹੜਾ ਪਿੰਡ ਆ ਬਾਈ ਦਾ?
ਢੋਹਾਲੀ ਹੈ ਜੀ, ਢੋਹਾਲੀ ਪਿੰਡ।
ਹੈ ਢਪਾਲੀ, ਪਿੰਦੀ ਸਿੱਧੂ ਵਾਲਾ ਹਨਾ?
ਹਾਂਜੀ ਹਾਂਜੀ, ਪਿੰਦੀ ਸਿੱਧੂ ਵਾਲਾ।
ਠੀਕ ਆ, ਇੱਧਰ ਆ, ਧੁੱਪ ਪੈਂਦੀ ਆ ਯਾਰ ਇੱਧਰ। ਤੇ ਕਿੰਨੀ ਉਮਰ ਆ ਜਿਹੜੀ ਕੱਟੀ ਦਿਖਾਈ ਆਪਾਂ?
1.5 ਸਾਲ ਦੀ ਆ।
1.5 ਸਾਲ ਦੀ ਆ। ਠੀਕ ਆ, ਕੀ ਮੁੱਲ ਕਰਿਆ ਇਹਦਾ?
ਇਹਦੀ 25,000 ਰੁਪਏ ਕਰ।
25,000 ਰੁਪਈਆ। ਦੇਣੀ ਕਿੰਨੇ ਦੀ ਆ?
ਮੈਂ ਦੇ ਦਿਆਂਗੇ 23, 23.5 ਦੀ।
ਹੋਰ ਹੋ ਜੂ ਸਰ, ਹੋਰ ਹੋ ਜੂ?
23 ਦੀ, 23 ਦੀ ਦੇ ਦਿਆਂਗੇ।
20 ਦੀ ਹੋ ਜੂ?
ਚੱਲ ਹੋ ਜਾਊਗੀ, ਨੰਬਰ ਬੋਲ ਦੇ ਨੰਬਰ।
98762 94958 ਜੀ।
ਹਾਂ, ਕਿਹੜਾ ਪਿੰਡ ਆ? ਢਪਾਲੀ ਹੈ ਨਾ?
ਢਵਾਲੀ, ਬਠਿੰਡਾ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹਨੂੰ? ਬਠਿੰਡਾ ਪੈ ਜਾਂਦਾ।
ਕਿੰਨੇ ਵੀ ਪਸ਼ੂ ਮਰਜ਼ੀ ਲੈਣ ਹੁਣ, ਸੇਲ ਦਾ ਕੰਮ ਕਰ, ਕੱਟੀਆਂ, ਮੱਝਾਂ, ਝੋਟੀਆਂ, ਸਾਰਾ ਕੁਛ।
ਸਪੈਸ਼ਲ ਕੱਟੀਆਂ ਦਾ ਹੀ ਕੰਮ ਆ। ਠੀਕ ਆ, ਇੱਕ ਹੀ ਲੈ ਕੇ ਆਏ ਉਰੇ?
ਨਾ ਇੱਥੇ ਲੈਂਦੇ ਚਾਰ ਪਸ਼ੂ, ਦੋ ਵਿਕ ਗਏ, ਦੋ ਰਹਿ ਗਏ।
ਦੋ ਇੱਕ ਉਹ।
ਹਾਂਜੀ, ਉਹ ਵੀ
ਇਹਦੀ ਕਿੰਨੀ ਉਮਰ ਆ?
ਡੇਢ ਕੁ ਦੀ ਹੈ ਬਸ, 1.5 ਸਾਲ।
1.5 ਸਾਲ ਦੀ ਇਹ ਆ ਗਈ, 1.5 ਸਾਲ ਤੋਂ ਥੱਲੇ ਥੱਲੇ ਆ।
1.5 ਸਾਲ ਤੋਂ ਥੱਲੇ ਥੱਲੇ ਆ। ਹਾਂ, ਥੱਲੇ ਥੱਲੇ ਆ।
ਠੀਕ ਆ, ਕਿੰਨੇ ਪੈਸੇ ਨੇ ਇਹਦੇ?
ਇਹਦਾ ਮੁੱਲ ਤਾਂ ਕਰ ਰਿਹਾ 30,000।
30,000 ਰੁਪਇਆ ਮੁੱਲ ਕਰਦੇ ਆ,
ਹਾਂ, 28,000 ਰੁਪਏ ਦੀ ਦੇਣੀ ਦੇਣੀ ਆ, 28,000 ਦੇਣੀ ਆ।
28,000 ਰੁਪਏ ਦੀ ਦੇਣੀ ਆ ਗਈ। ਠੀਕ ਆ, ਝੋਲੀ ਝਾਲੀ ਕਿਵੇਂ ਆ?
ਵਧੀਆ, ਝੋਲੀ ਝਾਲੀ ਜਮਾ ਜੀ ਦੀ, ਜਮਾ ਚਾਰੇ ਥਣ ਕੱਲੇ ਕੱਲੇ।
ਚਾਰੇ ਥਣ ਨੇ? ਲਓ ਵੀ ਚਾਰੇ ਥਣ ਨੇ, ਇਕੱਲੇ ਨਿਖਰਵੇਂ ਥਣ ਨੇ ਚਾਰੇ। ਤੇ ਕਿੰਨੇ ਦੇਣੀ ਆ ਇਹ?
28,000 ਦੀ ਦੇਣੀ ਆ, ਮੁੱਲ ਕਰਨ ਦਾ 30,000 ਕਰਦੇ ਆ ਜੀ।
28,000 ਦੀ ਦੇਣੀ ਆ।
ਹਾਂ
ਠੀਕ ਆ, ਇੱਕ ਹੀ ਲੈ ਕੇ ਆ ਜਾਨੀ, ਵੇਚਤੀਆਂ ਹੋਰ।
ਹਾਂ, ਹੋਰ ਵੇਚਤੀਆਂ ਜੀ।
ਠੀਕ ਆ, ਕਿਹੜਾ ਪਿੰਡ ਆ?
ਪਿੰਡ ਢਵਾਲੀ ਜੀ,
ਢਵਾਲੀ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ।
ਨੰਬਰ ਬੋਲੀ
98762 94958, 98762 94958।
ਦੁਬਾਰੇ ਫੇਰ ਬੋਲੀ। ਠੀਕ ਆ, ਤਸੱਲੀ ਕਰ ਲੈ ਬੰਦਾ ਜਿਵੇਂ ਮਰਜੀ।
ਜਿਵੇਂ ਮਰਜ਼ੀ ਤਸੱਲੀ ਕਰੇ ਭਰਾ ਯਾਰ। ਜੇ ਬੰਦਾ ਦੂਰੋਂ ਆਵੇ, ਹਜ਼ਾਰ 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 1500 ਰੁਪਏ ਲੈਸ ਵੀ ਉਹਦੇ ਵਾਸਤੇ
ਠੀਕ ਆ ਬਾਈ, ਲੈਸ ਹੋ ਜਾਊਗਾ ਜੇ ਬੰਦਾ ਦੂਰ ਆਉਂਦਾ। ਕਿੰਨੇ ਕਿਲੋਮੀਟਰ ਤੱਕ?
ਹੋ ਸਕਦਾ ਪੰਜ ਹੋਵੇ 20 25 30 ਕਿਲੋਮੀਟਰ ਤੱਕ,
50 ਕਿਲੋਮੀਟਰ ਤੱਕ ਲੈਸ ਆ ਜਾਣੀ 1000।
50 ਕਿਲੋਮੀਟਰ ਤੱਕ ਲੈਸ ਹੈ ਬਸ।
ਠੀਕ ਆ,
ਠੀਕ ਹੈ, 1000 1500 ਰੁਪਏ ਲੈਸ ਹੈ।
ਠੀਕ ਆ, ਧੰਨਵਾਦ।
ਠੀਕ ਹੈ।
ਤੇ ਲਓ ਬਾਈ, ਇੱਧਰ ਤੁਹਾਨੂੰ ਕੱਟੀਆਂ ਦਿਖਾਤੀਆਂ ਤੇ ਬਾਈ ਇੱਧਰ ਕੱਟੀਆਂ ਲਈ ਖੜਾ ਗਾ। ਤੇ ਅੱਜ ਤੁਹਾਨੂੰ ਹੋਰ ਵੀ ਦਿਖਾਉਣੇ ਆ। ਮੇਰਾ ਪਿੰਡ ਤਾਂ ਕੁਠਾਲਾ ਗਾ, ਮਲੇਰਕੋਟਲੇ ਕੋਲੇ। ਮਲੇਰਕੋਟਲੇ ਕੋਲੇ ਪਿੰਡ ਆ ਮੇਰਾ ਕੁਠਾਲਾ, Shonki Grewal, Grewal.
ਆਪਣਾ ਕੀ ਨਾਂ ਚੈਨਲ? Shonki Grewal.
ਤੇ ਇੱਧਰ ਵੀ ਬਾਈ ਕੱਟੀਆਂ ਲਈ ਖੜੇ ਨੇ ਬਹੁਤ ਜ਼ਿਆਦੇ, ਤੁਹਾਨੂੰ ਦਿਖਾਉਣੇ ਆਗੇ। ਤੇ ਇੱਧਰ ਵੀ ਬਹੁਤ ਕੱਟੀਆਂ ਖੜੀਆਂ ਨੇ ਜਿਵੇਂ। ਇੱਥੇ ਮਾਲ ਤਾਂ ਬਾਈ ਤੁਹਾਨੂੰ ਬਹੁਤ ਆਉਂਦਾ, ਜਿੰਨੀਆਂ ਮਰਜ਼ੀ ਤੁਹਾਨੂੰ ਵੀਡੀਓ ਬਣਾ ਬਣਾ ਦਿਖਾਈ ਚੱਲੀਏ, ਪਰ ਕਾਟੂ ਮਾਲ ਦੇ ਵਿੱਚ ਨਾ ਕਿਰਾ ਗੇੜਾ ਮਾਰ ਲਿਆ ਕਰੋ। ਗੇੜਾ ਮਾਰ ਕੇ ਕਾਟੂ ਮਾਲ ਦੇ ਵਿੱਚੋਂ ਜਿੰਨੀਆਂ ਮਰਜ਼ੀ ਕੱਟੀਆਂ ਕੁੱਟੀਆਂ ਝੋਟੀਆਂ ਝਾਟੀਆਂ ਜਿਵੇਂ ਮਰਜ਼ੀ ਲੈ ਸਕਦੇ ਹੋ। ਤੁਹਾਨੂੰ ਦੋ ਚਾਰ ਕੱਟੀਆਂ ਦਿਖਾ ਦੇ, ਤੁਹਾਨੂੰ ਪਤਾ ਵੀ ਬਾਹਰੇ ਵੀਡੀਓ ਥੋੜੀ ਅਲਾਉਡ ਘੱਟ ਆ ਗਈ ਤੇ ਉਹਦੇ ਕਰਕੇ ਆਪਾਂ ਵੀਡੀਓ ਘੱਟ ਹੀ ਬਣਾਉਣੇ ਆਗੇ। ਤੇ ਕੱਟੀਆਂ ਤੁਹਾਨੂੰ ਦਿਖਾ ਦੀਆਂ ਕਾਟੂ ਮਾਲ ਦੇ ਵਿੱਚ। ਉਹ ਦੇਖੋ ਅੱਜ ਪੂਰਾ ਐਨ ਮੇਲਾ ਲੱਗਿਆ ਪਿਆ ਗਾ। ਤੋਕੜ ਗੱਭਣ ਮੱਝਾਂ ਯਾਨੀ ਝੋਟੀਆਂ ਤੇ ਜਿਵੇਂ ਮਰਜ਼ੀ ਇੱਧਰੋਂ ਲਿਆ ਸਕਦੇ ਹੋ। ਜਿਵੇਂ ਇੱਧਰ ਆਹ ਬਾਈ ਇੱਕ ਝੋਟੀ ਲਈ ਖੜਾ ਗਾ, ਇਹ ਬਾਈ ਨੂੰ ਪੁੱਛਦੇ ਆ ਵੀ ਕਿੰਨੀ ਉਮਰ ਆ ਗਈ। ਝੋਟੀ ਬਹੁਤ ਸੋਹਣੀ ਆ ਤੇ ਸਿੰਗਾ ਸੁੰਗਾ ਦੀ ਕੁਆਲਿਟੀ ਦੇਖੋ ਕਰਾਂ ਤੇ ਥਣ ਥੁਣ ਦੇਖੋ ਕਰਾਂ, ਤੇ ਥਣ ਥੁਣ ਦੇਖੋ ਐਨ ਵਧੀਆ ਚਾਰੇ ਥਣ ਨੇਗੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿਹੜਾ ਪਿੰਡ ਆ ਬਾਈ ਦਾ?
ਭਦੌੜਾ ਬਾਈ ਪਿੰਡ ਆਪਣਾ, ਭਦੌੜ ਜੀ।
ਮੌੜ। ਅੱਛਾ ਭਦੌੜ, ਫੜੀ ਮਾੜਾ ਭਦੌੜ ਹੈ ਨਾ।
ਤੇ ਜ਼ਿਲ੍ਹਾ ਇਹਨੂੰ ਕਿਹੜਾ ਪੈ ਜਾਂਦਾ?
ਬਰਨਾਲਾ ਵੀਰੇ।
ਬਰਨਾਲਾ ਜ਼ਿਲ੍ਹਾ ਪੈ ਜਾਂਦਾ ਨਾ। ਇੱਕ ਹੀ ਲੈ ਕੇ ਆਏ ਹੋ ਝੋਟੀ ਇਹ?
ਹਾਂਜੀ, ਇੱਕ ਜਰਸੀ ਬੱਸੀ ਲੈ ਕੇ ਆਏ ਉਹਨਾਂ ਨੇ।
ਇੱਕ ਜਰਸੀ ਲੈ ਕੇ ਆਏ ਹੋ, ਵੇਚਤੀ?
ਨਹੀਂ, ਅੰਦਰ ਖੜੀ ਹੈ ਜੀ।
ਅੱਛਾ, ਉਹ ਅੰਦਰ ਖੜੀ ਆ ਗਈ। ਕਿੰਨੀ ਉਮਰ ਹੈ ਇਹਦੀ?
ਇਹ 2.5 ਸਾਲ ਤੋਂ ਉੱਪਰ ਆ ਜੀ, 8 ਮਹੀਨੇ ਦੀ ਗੱਭਣ ਆ ਜੀ ਇਹ।
2.5 ਸਾਲ ਤੋਂ ਉੱਪਰ ਆ, 8 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਗਈ।
ਭਾਰ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਆ, ਭਾਰ ਪੈਣ ਦੀ ਗਾਰੰਟੀ ਆ।
ਹਾਂਜੀ।
ਟੀਕਾ ਟੂਕਾ ਦਾ ਪਤਾ ਵੀਰੇ ਕਿ ਨਾਰਮਲ ਹੀ ਆ?
ਨਹੀਂ, ਉਹ ਨਹੀਂ ਪਤਾ ਵੀਰੇ, ਅੰਮੀ ਮੈਂ ਝੂਠ ਨਹੀਂ।
ਨਾਰਮਲ ਹੀ ਆ ਜਾਣੀ ਹਨਾ।
ਆਪਾਂ ਵੀ ਲੈ ਕੇ ਵੇਚਦੇ ਆ ਨਾ।
ਲੈ ਕੇ ਵੇਚਦੇ ਆ, ਵਪਾਰ ਦਾ ਕੰਮ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਕੀ ਮੁੱਲ ਕਰਿਆ ਇਹਦਾ?
60,000 ਰੁਪਏ ਮੰਗਦੇ ਜੀ।
60,000 ਰੁਪਿਆ। ਦੇਣੀ ਕਿੰਨੇ ਦੀ ਆ?
2000 ਛੱਡ ਦਾਂਗੇ ਵੀਰੇ।
2000 ਛੱਡ, 58,000 ਦੀ ਹੋ ਜਾਊਗੀ। ਹੋਰ ਹੋ ਜੂ ਮਾਨਤਾਨ।
ਬਾਕੀ ਵੱਡੀ ਹੈ ਵੀਰੇ, ਸਿੰਘ ਬਹੁਤ ਸੋਹਣੀ ਦੀ ਚੰਗੀ।
ਹਾਂ, ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਕੁੰਡੀ ਆ ਗਈ, ਦੇਖ ਸਕਦੇ ਹੋ। ਝੋਟੀ ਬਹੁਤ ਸੋਹਣੀ ਹੈਗੀ। 8 ਮਹੀਨਿਆਂ ਦੀ ਗੱਭਣ ਆ ਬਾਈ ਕਹਿੰਦਾ, ਤੇ 2.5 ਸਾਲ ਦੀ ਝੋਟੀ ਆ ਗਈ, ਦੇਖ ਸਕਦੇ ਹੋ। ਬਾਈ ਨੰਬਰ ਕਿੰਨਾ ਵੀਰੇ ਆਪਣਾ?
ਨੰਬਰ ਆਪਣਾ 87288043 20।
ਦੁਬਾਰੇ ਫੇਰ ਬੋਲਿਓ।
87288043 20 ਵੀਰੇ।
ਠੀਕ ਆ। ਮੈਂ ਆਪਣਾ ਝੋਟੀਆਂ ਦਾ ਕੰਮ ਹੀ ਆ ਇਕੱਲਾ?
ਤੇ ਆਪਣੇ ਕੋਲ ਗਾਈਆਂ ਦਾ ਜ਼ਿਆਦਾ ਹੈ ਜੀ।
ਗਾਈਆਂ ਦਾ ਜ਼ਿਆਦੇ ਆ, ਜਾਣੀ ਇਹ ਵਿੱਚ ਲੈ ਲੈਂਦੇ ਹੋ।
ਅਸੀਂ ਵਿੱਚ ਲੈ ਲਈ ਬਸ ਜੀ ਉੱਥੇ ਜੀ।
ਠੀਕ ਆ ਬਾਈ, ਧੰਨਵਾਦ ਵੀਰੇ।
ਹਾਂਜੀ, ਠੀਕ ਹੋ।
ਤੇ ਲਓ ਬਈ, ਆ 2.5 ਸਾਲ ਦੀ ਝੋਟੀ, 8 ਮਹੀਨਿਆਂ ਦੀ ਗੱਭਣ ਆ, ਨਾਰਮਲ ਟੀਕੇ ਦੀ ਆ। ਜੇ ਕਿਸੇ ਵੀਰ ਨੂੰ ਆਹ ਝੋਟੀ ਪਸੰਦ ਆਉਂਦੀ ਹੈਗੀ ਤੇ ਬਾਈ ਨਾਲ ਕਰ ਲਿਓ ਸੰਪਰਕ, ਬਾਈ ਦਾ ਨੰਬਰ ਤੁਹਾਨੂੰ ਲੈ ਕੇ ਦੇਤਾ। ਲੈ ਵੀ ਮਾਲ ਬਹੁਤ ਹੈਗਾ ਇੱਥੇ, ਜਿੰਨਾ ਮਰਜ਼ੀ ਮਾਲ ਲੈ ਲਿਓ, ਕੱਟੀਆਂ ਝੋਟੀਆਂ ਜਿੰਨੀਆਂ ਮਰਜ਼ੀ ਲੈ ਲਿਓ, ਪਰ ਇੱਕ ਤੁਸੀਂ ਥੋੜਾ ਜਿਹਾ ਨਾ ਦੇਖ ਕੇ ਲੈ ਕੇ ਜਾਣੀਆਂ ਨੇ। ਇੱਥੇ ਕਾਟੂ ਮਾਲ ਦੇ ਵਿੱਚ ਵੀ ਮਾਲ ਲਈ ਖੜੇ ਹੁੰਦੇ ਨੇ ਤੇ ਦੂਜੇ ਵੀ ਮਾਲ ਲਈ ਖੜੇ ਹੁੰਦੇ ਨੇ, ਤੇ ਤਸੱਲੀ ਕਰਕੇ ਤੁਸੀਂ ਝੋਟੀਆਂ ਕੱਟੀਆਂ ਖਰੀਦ ਸਕਦੇ ਹੋ, ਕਿਉਂਕਿ ਜਾਨ ਬਚ ਵੀ ਉਹਨਾਂ ਦੀ ਕਾਟੂ ਮਾਲ ਦੇ ਵਿੱਚ ਜਾਣੀਆਂ, ਜਿੰਨੀਆਂ ਵੀ ਜਾਣੀਆਂ ਨੇ ਇਹ ਸਾਰੇ ਦੂਜੇ ਲਈ ਖੜੇ ਹੁੰਦੇ ਨੇ। ਕਾਟੂ ਮਾਲ ਦੇ ਵਿੱਚ ਵਪਾਰੀ ਵੀਰ ਵੀ ਲਈ ਖੜੇ ਹੁੰਦੇ ਆ ਤੇ ਘਰ ਦੇ ਬੰਦੇ ਵੀ ਲਈ ਖੜੇ ਹੁੰਦੇ ਨੇ। ਤਸੱਲੀ ਕਰਕੇ ਖਰੀਦ ਲਿਓ। ਤੁਹਾਨੂੰ ਕੱਟੀਆਂ ਦੀ ਵੀਡੀਓ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ YouTube ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।